ਉਹ ਇਹ ਤਾਂ ਬੋਤਲ ਮੰਗਦਾ, ਬੋਤਲ।
ਓ ਬੱਲੇ ਓ ਬੱਲੇ, ਉਹ ਤੂੰ ਤਾਂ ਮੇਰੇ ਦਿਲ ਦੀ ਉਹ ਗੱਲ ਸਮਝ ਗਿਆ। ਇਸੇ ਕਰਕੇ ਤਾਂ ਆਖੀਦਾ ਆਪਣੇ ਮਹੱਲੇ 'ਚ ਇਹੀ ਤਾਂ ਸਭ ਨਾਲੋਂ ਸਿਆਣਾ ਬੰਦਾ ਹੈ ਜਿਹੜਾ ਲੋਕਾਂ ਦੀ ਦਿਲ ਦੀ ਗੱਲ ਸਮਝ ਲੈਂਦਾ। ਸੰਤ ਰਾਮ, ਦਿਲ ਦੀ ਗੱਲ।
ਨਾ ਨਾ ਵੀਰੇ, ਆਪਣੇ ਮੁਹੱਲੇ 'ਚ ਤਾਂ ਦਾਰੂ ਵਾਲਾ ਕੰਮ ਬੰਦ ਹੈ। ਸਾਨੂੰ ਔਰਤਾਂ ਨੂੰ ਦੇਖ ਲਓ, ਅਸੀਂ ਵੀ ਤਾਂ ਆਪਣੀਆਂ ਖੁਸ਼ੀਆਂ ਨੱਚ ਟੱਪ ਕੇ, ਗੀਤ ਗਾ ਕੇ, ਲੱਡੂ ਖਾ ਕੇ ਸਾਂਝੀਆਂ ਕਰਦੀਆਂ ਨਾ। ਤੁਸੀਂ ਦਾਰੂ ਨਾ ਪੀ ਲੈ ਵੀ ਖੁਸ਼ੀ ਮਨਾਉਂਦੀਆਂ।
ਉਹ ਭੈਣ ਜੀ, ਤੁਸੀਂ ਤਾਂ ਉਹੀ ਗੁੱਸਾ ਹੋ ਗਏ, ਤੁਹਾਨੂੰ ਪਤਾ ਤੇ ਹੈ ਸਾਰਿਆਂ ਨੂੰ ਮੈਂ ਤੇ ਚਾਹ ਵੀ ਨਹੀਂ ਪੀਂਦਾ।
ਲੈ ਫਿਰ ਦਾਰੂ ਵਾਲੀ ਗ- ਗੱਲ ਕਰਕੇ ਸਾਰੇ ਸਾਹਮਣੇ ਐਵੇਂ ਬੇਇੱਜ਼ਤੀ ਕਰਾਣੀ ਸੀ ਆਪਣੀ।
ਚਲੋ ਛੱਡੋ,
ਭੈਣੇ, ਇੱਕ ਗੱਲ ਦੱਸ, ਬੇਇੱਜ਼ਤੀ ਕਿਵੇਂ ਹੋ ਜੂਗੀ ਇਹਦੀ? ਇੱਜ਼ਤ ਹੈਗੀ ਆ ਹੈ? ਕਿਹੜੇ ਪਾਸਿਓਂ ਬੇਇੱਜ਼ਤੀ ਕਰ ਲਓਗੇ?
ਉਹ ਤੂੰ ਬਹਿ ਜਾ।
ਉਹ ਆਪਾਂ ਲੱਡੂ ਤਾਂ ਖਾ ਲਏ, ਪਰ ਇੱਕ ਕੰਮ ਤਾਂ ਰਹਿ ਹੀ ਗਿਆ।
ਹੋ ਕਿਹੜਾ ਕੰਮ?
ਆਪਾਂ ਮਹੰਤਾਂ ਨੂੰ ਤਾਂ ਬੁਲਾਇਆ ਹੀ ਨਹੀਂ। ਅਸਲੀ ਰੌਣਕਾਂ ਤਾਂ ਉਹਨਾਂ ਨੇ ਲਗਾਉਣੀਆਂ ਨੇ।
ਮੈਂ ਰਾਣੀ ਮਹਾਂਜੀ ਬੋਲਦੀ ਹਾਂ।
ਆ ਮੈਂ ਸੰਤਰਾਮ ਬੋਲਦਾ ਜੀ ਜਮੁਨਾ ਕਲੋਨੀ ਤੋਂ।
ਹਾਂਜੀ, ਦੱਸੋ।
ਹਾਂ, ਮੇਰੇ ਮੁੰਡਾ ਹੋਇਆ ਜੀ।
ਹੈਂ? ਮਰਦ ਕਾਹਤੋਂ ਜਵਾਕ ਜੰਮਣ ਲੱਗੇ?
ਆਏ ਹੋਏ ਹੋਏ, ਮੇਰਾ ਮਤਲਬ ਮੇਰੀ ਘਰ ਵਾਲੀ ਕੋਲ ਮੁੰਡਾ ਹੋਇਆ।
ਤੇ ਫੇਰ?
ਹਾਂ, ਫੇਰ ਕੀ ਜੀ, ਜਿਹੜਾ ਤੁਹਾਡਾ ਕੰਮ ਆ ਉਹ ਕਰੋ, ਆ ਕੇ ਵਧਾਈਆਂ ਲੈ ਜਾਓ।
ਨਾ ਜੀ ਨਾ, ਅਸੀਂ ਨਹੀਂ ਆ ਸਕਦੇ ਤੁਹਾਡੇ ਮੁਹੱਲੇ 'ਚ ਵਧਾਈਆਂ ਲੈਣ।
ਕਿਉਂ ਜੀ, ਸਾਡੇ ਮੁਹੱਲੇ ਨੂੰ ਕੀ ਹੋਇਆ? ਤੁਸੀਂ
ਜਿਵੇਂ ਆਪ ਨੂੰ ਕੁਝ ਪਤਾ ਹੀ ਨਹੀਂ।
ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ।
ਜਗ੍ਹਾ ਜਗ੍ਹਾ ਤੇ ਸੀਵਰੇਜ ਦਾ ਗੰਦਾ ਪਾਣੀ ਖੜਾ ਹੈ।
ਉਹ ਸਾਡਾ ਤਾਂ ਉੱਥੇ ਲੰਘਣ ਨੂੰ ਵੀ ਨਹੀਂ ਦਿਲ ਕਰਦਾ।
ਸਾਥੋਂ ਤਾਂ ਫੋਨ ਤੇ ਹੀ ਵਧਾਈਆਂ ਕਬੂਲ ਕਰ ਲਓ, ਅਸੀਂ ਨਹੀਂ ਆ ਸਕਦੇ ਤੁਹਾਡੇ ਮੁਹੱਲੇ 'ਚ ਵਧਾਈਆਂ ਲੈਣ। ਨਾ ਜੀ ਨਾ।
ਕੀ ਹੋ ਗਿਆ ਵੀਰ ਜੀ, ਬੜੇ ਉਦਾਸ ਬੈਠੇ ਹੋ?
ਹੋ ਕੀ ਦੱਸਾਂ ਭੈਣੇ, ਮਹੰਤ ਜੀ ਨੇ ਵਧਾਈਆਂ ਲੈਣ ਤੋਂ ਇਨਕਾਰ ਕਰਤਾ।
ਕਿਉਂ?
ਕਹਿੰਦੇ ਤੁਹਾਡੇ ਮੁਹੱਲੇ 'ਚ ਤਾਂ ਗੰਦਗੀ ਬਹੁਤ ਆ, ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ, ਜਗ੍ਹਾ ਜਗ੍ਹਾ ਤਾਂ ਬਦਬੂ ਮਾਰਦੀ ਆ, ਆ ਸੀਵਰੇਜ ਦਾ ਪਾਣੀ ਗਲੀਆਂ 'ਚ ਆਇਆ ਖੜਿਆ, ਕਦੇ ਸਾਡਾ ਤਾਂ ਉੱਥੇ ਲੰਘਣ ਨੂੰ ਵੀ ਦਿਲ ਨਹੀਂ ਕਰਦਾ, ਸਾਤੋਂ ਤਾਂ ਫੋਨ ਤੇ ਵਧਾਈਆਂ ਕਬੂਲ ਕਰ ਲਓ।
ਵੀਰ ਜੀ, ਇਹ ਤਾਂ ਆਪਣੇ ਮੁਹੱਲੇ ਲਈ ਬਹੁਤ ਬੇਇੱਜ਼ਤੀ ਵਾਲੀ ਗੱਲ ਹੈ। ਜੇ ਤੁਸੀਂ ਕਹੋ ਤਾਂ ਮੈਂ ਕਰਾਂ ਮੁਹੱਲੇ ਵਾਲਿਆਂ ਨਾਲ ਗੱਲ।
ਉਹ ਨਾ ਨਾ ਭੈਣੇ, ਕੀ ਕਹਿ ਰਹੀ ਆ? ਮੁਹੱਲੇ ਵਾਲਿਆਂ ਨਾਲ ਨਾ ਗੱਲ ਕਰੀ, ਉਹ ਮੇਰੀ ਬਾੜੀ ਬੇਇੱਜ਼ਤੀ ਹੋ ਜੂਗੀ ਜੀ ਆ ਗੱਲ ਕਰਕੇ। ਆਪਾਂ ਫੇਰ ਕਦੇ ਬਹਾਨੇ ਸਿਰ ਗੱਲ ਤੋਰ ਲਾਂਗੇ, ਹਲੇ ਨਾ ਮੁਹੱਲੇ ਵਾਲਿਆਂ ਨਾਲ ਗੱਲ ਕਰੀ।
ਠੀਕ ਹੈ ਵੀਰ ਜੀ, ਤੁਹਾਡੀ ਮਰਜ਼ੀ।
ਦੋਸਤੋ, ਹੁਣੀ ਤੁਸੀਂ ਦੇਖਿਆ ਸਾਡੇ ਦੁਆਰਾ ਫੈਲਾਈ ਗਈ ਗੰਦਗੀ ਨਾਲ ਕਿਵੇਂ ਸਾਨੂੰ ਬਾਰ-ਬਾਰ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੇ ਹੀ ਬਸ ਨਹੀਂ।
ਸੰਤ ਰਾਮ, ਰਿਸ਼ਤਾ ਤਾਂ ਤੇਰੇ ਮੁੰਡੇ ਦਾ ਨਹੀਂ ਹੋ ਰਿਹਾ, ਹਦਾਇਤਾਂ ਤੂੰ ਸਾਨੂੰ ਸਭ ਨੂੰ ਦੇਣ ਲੱਗ ਰਿਹਾ।
ਹੋ ਕੋਈ ਗੱਲ ਨਹੀਂ ਫਕੀਰ ਸਿੰਘ, ਅੱਜ ਮੇਰੇ ਮੁੰਡੇ ਤੇ ਆ ਦੁੱਖ ਦੀ ਘੜੀ ਆ, ਕੱਲ੍ਹ ਨੂੰ ਤੇਰੇ ਪੁੱਤਾਂ ਤੇ ਤੇ ਵੀ ਆ ਸਕਦੀ ਆ, ਜਿਹੋ ਜਿਹੇ ਮੁਹੱਲੇ ਦੇ ਹਾਲਾਤ ਨੇ।
ਕੋਈ ਚੱਕਰ ਨਹੀਂ, ਦੇਖ ਲਾਂਗਾ ਮੈਂ ਜਦੋਂ ਮੇਰੇ ਪੁੱਤਾਂ ਦੀ ਤੇ ਇਹੋ ਜਿਹਾ ਸਮਾਂ ਆ ਗਿਆ।
ਵੀਰ ਜੀ, ਗੱਲ ਸੁਣੋ ਮੇਰੀ, ਆਪਾਂ ਸਾਰੇ ਕਿਤੇ ਨਾ ਕਿਤੇ ਦੋਸ਼ੀ ਏ।
ਉਹ ਕਿਵੇਂ?
ਘਰ ਦੇ ਵਿੱਚ ਦੋ ਕੂੜਾਦਾਨ ਲਾਓ, ਇੱਕ 'ਚ ਗਿੱਲਾ ਕੂੜਾ ਤੇ ਇੱਕ 'ਚ ਸੁੱਕਾ ਕੂੜਾ, ਤੇ ਉਹੀ ਕੂੜਾ ਨਿਗਮ ਵੱਲੋਂ ਬਣਾਏ ਕੂੜਾਦਾਨ ਵਿੱਚ ਪਾ ਕੇ ਆਓ।
ਅਸੀਂ ਵਿਹਲੇ ਨੂੰ ਦੂਰ ਕੂੜਾ ਸੁੱਟਣ ਨੂੰ।
ਉਹ ਵੀਰੇ, ਫਿਰ ਇਹਦਾ ਮਤਲਬ ਗਲੀਆਂ 'ਚ ਥੋੜੀ ਸਿੱਟਣਾ ਕੂੜਾ।
ਚੁੱਪ ਕਰ, ਰਿਸ਼ਤਾ ਤਾਂ ਤੇਰੇ ਮੁੰਡੇ ਦਾ ਨਹੀਂ ਹੋ ਰਿਹਾ, ਹਦਾਇਤਾਂ ਸਾਨੂੰ ਸਭ ਨੂੰ ਦੇਣ ਲੱਗ ਰਹੇ ਆ।
ਹੋ ਹੁਣ ਜ਼ਬਾਨ ਸੰਭਾਲ ਕੇ ਗੱਲ ਕਰੋ ਓਏ। ਬਹੁਤ ਹੋ ਗਿਆ, ਬਹੁਤ ਸੁਣ ਲਿਆ ਮੈਂ ਤੇਰਾ ਤਾਨਾ ਓਏ। ਜਦ ਵੀ ਦੇਖਦਾ ਮੇਰੇ ਮੁੰਡੇ ਦੇ ਰਿਸ਼ਤਾ ਟੁੱਟਾ ਤਾਂ ਤਾਨਾ ਮਾਰ ਦਿੰਦਾ। ਹੁਣ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰ। ਆ ਦੇਖ ਲਓ ਜੀ, ਦੇਖ ਲਓ ਇਹਨੂੰ, ਆ ਰੋਜ਼ ਡੇਢ ਸੌ ਰੁਪਏ ਦੀ ਬੋਤਲ ਤਾਂ ਇਹ ਪੀ ਲੈਂਦਾ, ਪੰਜਾਹ ਰੁਪਏ ਨਹੀਂ ਦੇ ਜਾਂਦੇ ਕੂੜਾ ਚੁੱਕਣ ਵਾਲੇ ਨੂੰ ਇਹ ਤੋਂ। ਆ ਹੋਰ ਤਾਂ ਹੋਰ, ਰਾਤ ਐਂਡੋ ਆ ਕਦੇ ਆਪਣੇ ਘਰ ਦਾ ਕੂੜਾ ਕਿਸੇ ਦੇ ਘਰ ਦੇ ਮੂਹਰੇ, ਕਦੇ ਕਿਸੇ ਦੇ ਘਰ ਦੇ ਮੂਹਰੇ। ਐ ਨਹੀਂ ਪਤਾ ਆਂਟੀ ਜੀ ਕੱਲ ਤੁਹਾਡੇ ਘਰ ਦੇ ਮੂਹਰੇ ਸੁੱਟ ਦੇਵੇ। ਕੱਲ ਲੋਕ ਵਿਹਲੇ ਨੇ ਤੇਰੇ ਘਰ ਦਾ ਕੂੜਾ ਚੱਕਣ ਨੂੰ। ਹੁਣ ਤੂੰ ਦੇਖਦਾ ਜਾ, ਮੈਂ ਕਰਾਉਂ ਪਰਚਾ ਦਰਜ, ਨਾਲੇ ਕਰੂੰ ਨਿਗਮ ਵਾਲਿਆਂ ਨੂੰ ਸ਼ਿਕਾਇਤ।
ਆ ਦੇਖ ਲਓ ਅੰਕਲ ਜੀ, ਕਿਵੇਂ ਭੋਲਾ ਬਣ ਗਿਆ, ਜਿਵੇਂ ਆਪ ਦਾ ਕੁਝ ਕਰਦਾ ਹੀ ਨਹੀਂ।
ਹੋ ਕਰਿਆ ਕੀ ਆ, ਤੂੰ ਵੀ ਗਿਣਾ ਦੇ ਹੁਣ।
ਜਦੋਂ ਮੈਂ ਚੱਕ ਕੇ ਮਾਰੀ ਨਾ ਸਿਰ 'ਚ ਕੁਰਸੀ, ਸਭ ਕੁਝ ਚੇਤਾ ਆਊਗਾ ਤੈਨੂੰ।
ਉਹ ਕਰਵਾ ਚੇਤੇ ਦੇਖਾਂ ਤੈਨੂੰ।
ਆ ਜਿਹੜੀ ਟੁੱਟੀ ਜੀ ਕਾਰ ਤੀਜੇ ਕੁ ਦਿਨ ਗਲੀ 'ਚ ਖੜਾ ਕੇ ਧੋਨਾ, ਉਹ ਉਹਨੇ ਦੀ ਇਹਦੀ ਕਾਰ ਨਹੀਂ ਜਿੰਨਾ ਪਾਣੀ ਵੇਸਟ ਕਰ ਦਿੰਦਾ ਹੈ। ਆਇਆ ਵੱਡਾ ਲਾੜ ਸਾਹਿਬ।
ਉਹ ਹਾਂਜੀ ਹਾਂਜੀ ਵੀਰ ਜੀ, ਹੁਣ ਤੁਸੀਂ ਇਹਨਾਂ ਦੀ ਘਰਵਾਲੀਆਂ ਦੇਖ ਲਓ, ਸਵੇਰੇ ਸਵੇਰੇ ਲੱਗ ਜਾਂਦੀ ਆ ਫਰਸ਼ ਧੋਣ।
ਸੁਣ ਲੈ।
ਆ ਪਾਣੀ ਡੋਲ ਡੋਲ ਕੇ ਸਾਰੀ ਗਲੀ ਦੇ ਵਿੱਚ ਚਿੱਕੜ ਹੀ ਚਿੱਕੜ ਕਰਕੇ ਰੱਖ ਦਿੰਦੀ ਆ।
ਹਾਂ।
ਹੋ ਬਹਿ ਜਾ ਭੈਣੇ ਬਹਿ ਜਾ, ਉਹ ਪਤਾ ਮੈਨੂੰ ਤੁਹਾਡਾ ਵੀ, ਉਹ ਸਾਰਿਆਂ ਦਾ ਪਤਾ ਮੈਨੂੰ ਸਾਰਿਆਂ ਦਾ। ਹੁਣ ਤੂੰ ਕਿਉਂ ਬਲਦੀ ਅੱਗ ਤੇ ਪੈਟਰੋਲ ਛਿੜਕਣ ਦਾ ਕੰਮ ਕਰ ਰਹੀ ਆ? ਜਾ ਬਹਿ ਜਾ।
ਉਹ ਸੰਤਰਾਮ, ਉਧਰ ਕੋ ਘੂਰ ਕੇ ਗੱਲ ਕਰ ਰਿਹਾ, ਇੱਧਰ ਕਰ ਕਰਨੀ ਹੈ।
ਉਹ ਤੈਨੂੰ ਵੀ ਦੇਖ ਲੈਣਾ ਵੱਡੇ ਜਿਆਣੇ
ਉਹ
ਬਾਤ ਛਿੱਤਰ ਲਫੇੜੇ
ਮਾਰ ਨੂੰ।
ਨਾ ਨਾ ਲੜੋ ਨਾ।
ਮਾਰੂ ਤੇਰੇ। ਹੂੰ।
ਵੀਰ ਜੀ, ਗੱਲ ਸੁਣੋ ਮੇਰੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਆਪਾਂ ਸਾਰੇ ਕਿਤੇ ਕਿਤੇ ਦੋਸ਼ੀ ਆਪਣੇ ਮੁਹੱਲੇ ਨੂੰ ਨਰਕ ਬਣਾਉਣ ਚ। ਉਹ ਹੁਣ ਤਾਂ ਸਰਕਾਰ ਨੇ ਕਾਨੂੰਨ ਬਣਾਤਾ,
ਕਿਹੜਾ ਕਾਨੂੰਨ ਭੈਣ ਜੀ?
ਜਿਹੜਾ ਗਲਤ ਜਗ੍ਹਾ ਤੇ ਕੂੜਾ ਸੁੱਟੇਗਾ ਉਹਨੂੰ ਸਜ਼ਾ ਮਿਲੇਗੀ।
ਫਿਰ ਕੂੜੇ ਦਾ ਕੀ ਕਰੀਏ?
ਮੈਂ ਪਹਿਲਾਂ ਵੀ ਦੱਸਿਆ ਸੀ, ਘਰ ਦੇ ਵਿੱਚ ਦੋ ਕੂੜਾਦਾਨ ਲਾਓ, ਇੱਕ 'ਚ ਗਿੱਲਾ ਕੂੜਾ ਤੇ ਇੱਕ 'ਚ ਸੁੱਕਾ ਕੂੜਾ, ਤੇ ਉਹੀ ਕੂੜਾ ਨਿਗਮ ਵੱਲੋਂ ਬਣਾਏ ਕੂੜਾਦਾਨ ਵਿੱਚ ਪਾ ਕੇ ਆਓ। ਜੇ ਇਹ ਵੀ ਨਹੀਂ ਹੁੰਦਾ ਤਾਂ ਪੰਜਾਹ ਪੰਜਾਹ ਰੁਪਏ ਰੇਹੜੀ ਆਉਂਦੇ ਕੇ ਕੂੜੇ ਚੁਕਾਓ। ਇੰਨੀ ਕੁ ਗੱਲ ਹੈ।
ਦੇਖੋ ਜੀ, ਮੈਂ ਤਾਂ ਪਹਿਲਾਂ ਵੀ ਸਹਿਮਤ ਸੀ ਤੇ ਹੁਣ ਵੀ ਸਹਿਮਤ ਆ, ਤੇ ਤੁਸੀਂ ਵੀ ਸਾਰੇ ਜਣੇ ਮੇਰੇ ਨਾਲ ਰਲ ਕੇ ਸਹਿਮਤ ਹੋ ਜਾਓ ਤੇ ਸਹੁੰ ਚੱਕੋ ਕਿ ਅਸੀਂ ਆਪਣੇ ਆਪਣੇ ਘਰ ਦੇ ਕੂੜੇ ਦਾ ਸਹੀ ਨਿਪਟਾਰਾ ਕਰਾਂਗੇ ਤੇ ਪੰਜਾਹ ਪੰਜਾਹ ਰੁਪਏ ਦੇ ਕੇ ਰੇਹੜੀ ਵਾਲੇ ਤੋਂ ਕੂੜਾ ਚੁਕਾਵਾਂਗੇ। ਇੰਨੀ ਕੁ ਗੱਲ ਆ, ਫਿਰ ਮਹੱਲਾ ਸਾਫ਼, ਨਾ ਰਿਸ਼ਤੇ ਟੁੱਟਣਗੇ, ਨਾ ਫਿਰ ਵਧਾਈਆਂ ਲੈਣ ਤੋਂ ਇਨਕਾਰ ਹੋਊਗਾ ਕਦੇ। ਕਿਉਂ ਸਹਿਮਤ ਹੋ?
ਹਾਂਜੀ ਜੀ, ਸਹਿਮਤ ਹਾਂ।
ਹਾਂਜੀ ਹਾਂ, ਸਹਿਮਤ ਹਾਂ।
ਨਾ ਬਈ, ਮੈਂ ਨਹੀਂ ਸਹਿਮਤ।
ਕਿਉਂ ਵੀਰ ਜੀ, ਹੁਣ ਕੀ ਹੋ ਗਿਆ?
ਪਹਿਲਾਂ ਇਹਨੂੰ ਆਖੋ ਸਹੁੰ ਚੱਕੇ, ਟੁੱਟੀ ਜੀ ਕਾਰ ਨਹੀਂ ਧੋਣੀ ਗਲੀ 'ਚ ਖੜਾ ਕੇ।
ਉਹ ਲੈ ਬਾਈ, ਅੱਜ ਮੈਂ ਸਾਰਾ ਸਾਹਮਣੇ ਇਹ ਵੀ ਸਹੁੰ ਚੱਕ ਲੈਣਾ ਵੀ ਮੈਂ ਆਪਣੀ ਕਾਰ ਗਲੀ 'ਚ ਖੜਾ ਕੇ ਨਹੀਂ ਧੋਂਦਾ।
ਜੇ ਚੀਜ਼ਾਂ ਲੋਕ ਸਮਝ ਜਾਣ ਤੇ ਘਾਟਾ ਕਾਹਦਾ?
ਨਾਲੇ ਬਾਈ ਉਹ ਟੁੱਟੀ ਜੀ ਨਹੀਂ ਹੈਗੀ, ਟੁੱਟੀ ਜੀ, ਉਹ ਖਾਨਦਾਨੀ ਆ ਮੇਰੀ, ਖਾਨਦਾਨੀ।
ਆਹੋ, ਖਾਨਦਾਨੀ ਹੈ।
ਉਹ ਪਤਾ ਸੰਤ ਰਾਮ ਜੀ ਤੁਹਾਡੀ ਖਾਨਦਾਨੀ ਕਾਰ ਦਾ। ਸਵੇਰੇ ਸਵੇਰੇ ਸਾਰੇ ਮਹੱਲੇ ਦੀ ਕਸਰਤ ਕਰਾ ਦਿੰਦੇ ਹੋ, ਉਹ ਵੀ ਫ੍ਰੀ ਚ, ਧੱਕਾ ਲਵਾ ਲਵਾ ਕੇ।
ਧੱਕਾ ਲਵਾ ਲਵਾ ਕੇ।
ਹਾਂ ਚਲੋ ਜੀ, ਆ ਤੁਹਾਡਾ ਤਾਂ ਫਾਇਦਾ ਹੀ ਹੋ ਰਿਹਾ। ਹੁਣ ਨਾਲੇ ਬਾਈ ਗੱਲ ਦੱਸਾਂ ਇੱਕ, ਮੈਨੂੰ ਰੋਜ਼ ਕਾਰ ਕਿਉਂ ਧੋਣੀ ਪੈਂਦੀ ਆ?
ਦੱਸੋ। ਹਾਂ।
ਹਾਂ ਪਤਾ ਜੀ ਕਿਉਂ ਧੋਣੀ ਪੈਂਦੀ ਆ? ਹਾਂ ਰੋਜ਼ ਕੂੜਾ ਟਪਾ ਕੇ ਗੇਟ ਤੈਨੂੰ ਸਿੱਟ ਦਿੰਦਾ, ਅੱਗੇ ਮੇਰੀ ਗੱਡੀ ਖੜੀ ਹੁੰਦੀ ਆ, ਜਾ ਕੇ ਕੂੜਾ ਗੱਡੀ ਦੀ ਛੱਤ ਤੇ, ਉਹ ਫੇਰ ਲਿਫਾਫਾ ਖੁੱਲ ਜਾਂਦਾ ਏ, ਉਹ ਜਿਸ ਕਾਰਨ ਹੋ ਜਾਂਦੀ ਆ ਮੇਰੀ ਕਾਰ ਗੰਦੀ। ਹੁਣ ਤੁਹਾਨੂੰ ਪਤਾ ਮੁਲਾਜ਼ਮ ਬੰਦੇ ਗੱਡੀ ਗੰਦੀ ਚਲਾਉਂਦੇ ਸੋਹਣੇ ਲੱਗਦੇ ਨੇ, ਉਹ ਫੇਰ ਮੈਨੂੰ ਰੋਜ਼ ਧੋਣੀ ਪੈਂਦੀ ਆ ਤੜਕੇ ਉੱਠ ਕੇ।